ਇਹ ਐਲਾਨ ਕਿਉਂ ਆਇਆ, ਇਹ ਸੋਚਣ ਤੇ ਵਿਚਾਰਨਯੋਗ ਵੀ ਗੱਲ ਆ ਨਾਲ ਦੀ ਨਾਲ।
ਜੀ ਜ਼ਰੂਰ।
ਲੇਕਿਨ ਜਿਹੜਾ ਤੋਹਫਾ ਮਿਲਿਆ ਜਾਂ ਜਿਹੜੇ ਐਲਾਨ ਕੀਤੇ ਆ, ਜਿਵੇਂ ਫਸਲਾਂ ਦੀ ਬੀਮਾ ਯੋਜਨਾ ਹੁੰਦੀ ਸੀ ਜੀ, ਉਹਦੇ ਵਿੱਚ ਵਾਧਾ ਕੀਤਾ ਹੈ ਉਣੱਤਰ ਹਜ਼ਾਰ ਪੰਜ ਸੌ ਪੰਦਰਾਂ ਕਰੋੜ ਰੁਪਏ ਦਾ, ਜਿਹੜਾ ਕਿਤੇ ਨਾ ਕਿਤੇ ਉਸ ਚੀਜ਼ ਨੂੰ ਵਧਾ ਕੇ ਕਰ ਦਿੱਤਾ ਗਿਆ ਜੀ।
ਹਾਂਜੀ। ਜੀ ਜੀ ਜੋ ਕਿ ਪਹਿਲਾਂ ਪਹਿਲਾਂ ਪੰਜਾਹ ਕਰੋੜ ਸਮਥਿੰਗ ਸੀਗੀ ਜੀ।
ਹਾਂਜੀ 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 ਹਾਂਜੀ। ਦੂਜਾ, ਜਿਵੇਂ ਡੀਏਪੀ ਬਣਾਉਣੀ ਆ, ਡਾਇਆ ਕੰਪਨੀਆਂ ਖਾਦ ਬਣਾਉਣੀ ਆ, ਜਿਹੜੀਆਂ ਕੰਪਨੀਆਂ ਖਾਦ ਬਣਾਉਣੀ ਆ, ਉਹਨਾਂ ਤੇ ਜਿਹੜੀ ਸਬਸਿਡੀ ਹੈ ਉਹ ਅਠੱਤੀ ਸੌ ਪੰਜਾਹ ਕਰੋੜ ਦੀ ਕਰ ਦਿੱਤੀ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਇਹ ਇਹਦਾ ਫਾਇਦਾ ਜਾਂ ਲਾਭ ਮਿਲੂਗਾ।
ਜੀ।
ਲੇਕਿਨ ਇਹ ਜਿਹੜਾ ਲਾਭ ਹੈ, ਇਹ ਜਿਹੜਾ ਫਾਇਦਾ ਹੈ, ਇਸ ਟਾਈਮ ਕਿਉਂ ਦਿੱਤਾ ਗਿਆ ਜਾਂ ਲੋਕਾਂ ਦਾ ਜਾਂ ਕਿਸਾਨਾਂ ਦਾ ਧਿਆਨ ਭਟਕਾਉਣ ਵਾਸਤੇ ਕੀਤਾ ਗਿਆ ਹੈ, ਜਾਂ ਜਿਹਨੂੰ ਕਹਿ ਦਿੰਦੇ ਆ ਵੀ ਇੱਕ ਰਿਐਲਿਟੀ 'ਚ ਆ ਕੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਕੀਤਾ ਗਿਆ? ਕਿਉਂਕਿ ਜੋ ਅੱਜ ਪੰਜਾਬ ਦਾ ਕਿਸਾਨ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਦਾ ਹੈ, ਸਬ ਸੌਰੀ ਐਮਐਸਪੀ ਦੀ ਗੱਲ ਕਰਦਾ ਹੈ, ਕਿਤੇ ਨਾ ਕਿਤੇ ਹੋ ਸਕਦਾ ਵੀ ਉਸ ਚੀਜ਼ ਦੇ ਨੂੰ ਦੇਖਦੇ ਹੋਏ ਜਾਂ ਉਸ ਚੀਜ਼ ਤੇ ਲੋਕਾਂ ਦਾ ਧਿਆਨ ਭਟਕ ਜਾਵੇ, ਕਿਤੇ ਨਾ ਕਿਤੇ ਕਿਸਾਨ ਕਹਿਣ ਵੀ ਅਸੀਂ ਜਾਂ ਖਾਦ ਬਣਾਉਣ ਵਾਲੀ ਕੰਪਨੀਆਂ ਕਹਿਣ ਵੀ ਹਾਂ ਅਸੀਂ ਮੋਦੀ ਸਾਹਿਬ ਤੋਂ ਖੁਸ਼ ਹਾਂ। ਹੋ ਸਕਦਾ ਕੁਛ ਇਦਾਂ ਦਾ ਵੀ ਹੋ ਸਕਦਾ, ਲੇਕਿਨ ਕੁੱਲ ਮਿਲਾ ਕੇ ਫਿਲਹਾਲ ਜੋ ਰਿਐਲਿਟੀ ਦੇ ਵਿੱਚ ਆਊਗਾ ਜਾਂ ਜੋ ਗਰਾਊਂਡ ਜ਼ੀਰੋ ਤੇ ਆ ਕੇ ਕਿਤੇ ਨਾ ਕਿਤੇ ਇਸ ਚੀਜ਼ ਨੂੰ ਨੇਪਰੇ ਚਾੜਿਆ ਜਾਊਗਾ, ਅਮਲੀ ਜਾਮਾ ਪਹਿਨਾਇਆ ਜਾਊਗਾ, ਫਿਰ ਪਤਾ ਚੱਲੂਗਾ ਵੀ ਹਾਂ ਕਿੰਨਾ ਕੁ ਇਹਦਾ ਚ ਡੀਏਪੀ ਡੀਏ ਡਾਇਆ ਬਣਾਉਣ ਵਾਲੀਆਂ ਕੰਪਨੀਆਂ ਜਾਂ ਕਿੰਨਾ ਕੁ ਜਿਹੜਾ ਬੀਮੇ ਦਾ, ਫਸਲਾਂ ਦੇ ਬੀਮੇ ਦਾ ਯੋਜਨਾ ਦਾ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ, ਕਿਸਾਨਾਂ ਨੂੰ ਲਾਭ ਮਿਲ ਰਿਹਾ ਜੀ।
ਜਿਹੜੀ ਤੁਸੀਂ ਗੱਲ ਕੀਤੀ ਨਾ ਬੀਮਾ ਯੋਜਨਾ ਲਈ, ਮੈਂ ਦੱਸ ਦਿੰਦਾ ਕਿ ਸਰਕਾਰ ਨੇ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹਦੇ ਵਿੱਚ ਇਹ ਗੱਲ ਵੀ ਸਾਫ਼ ਤੌਰ ਤੇ ਸਪਸ਼ਟ ਕਰ ਦਿੱਤੀ ਗਈ ਹੈ ਕਿ ਜਿਵੇਂ ਪਹਿਲਾਂ ਬੀਮਾ ਯੋਜਨਾ ਮਿਲਦੀ ਸੀ, ਲੋਕਾਂ ਕੋਲ ਪੈਸੇ ਨਹੀਂ ਪਹੁੰਚਦੇ ਸੀ, ਟਾਈਮ ਲੰਘ ਜਾਂਦਾ ਸੀ, ਕਿਸਾਨ ਨਾਰਾਜ਼ ਹੁੰਦੇ ਸੀ, ਤਾਂ ਹੁਣ ਇੱਕ ਨਵਾਂ ਅਦਾਰਾ ਬਣਾਇਆ ਜਾਏਗਾ, ਉਹਦੇ ਲਈ ਬਣਾ ਦਿੱਤਾ ਗਿਆ ਤੇ ਯਾਨੀ ਕਿ ਸਰਕਾਰ ਦਾ ਜਿਹੜਾ ਮੁਆਵਜ਼ਾ ਹੈ ਉਹ ਕਿਸਾਨਾਂ ਦਾ ਨਾਲ ਦੀ ਨਾਲ ਸਰਕਾਰ ਅਦਾ ਕਰੇਗੀ, ਜੋ ਵੀ ਉਹਦਾ ਮੁਆਵਜ਼ਾ ਹੋਏਗਾ। ਦੇਖੋ ਜੋ ਉਹਨਾਂ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਹੁਣ ਤੱਕ।
ਦੇਖੋ ਸੋਢੀ ਸਾਹਿਬ, ਅਗਰ ਦੇਖਿਆ ਜਾਵੇ ਜਿਹੜੀ ਵੀ ਸਕੀਮ ਆਉਂਦੀ ਹੁੰਦੀ ਹੈ ਜਾਂ ਸਰਕਾਰਾਂ ਦਿੰਦੀਆਂ ਹੁੰਦੀਆਂ, ਉਹ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ।
ਜੀ ਜੀ।
ਲੇਕਿਨ ਕਿਉਂ ਨਹੀਂ ਪਹੁੰਚਦੀਆਂ ਜਾਂ ਸਮੇਂ ਸਿਰ ਨਹੀਂ ਪਹੁੰਚਦੀਆਂ ਜਾਂ ਉਸ ਚੀਜ਼ ਨੂੰ ਪੂਰਾ ਨਹੀਂ ਕੀਤਾ ਜਾਂਦਾ? ਜਿਵੇਂ ਪੰਜਾਹ ਹਜ਼ਾਰ ਦਾ ਕਿਸੇ ਦਾ ਨੁਕਸਾਨ ਹੈ, ਪੰਜਾਹ ਹਜ਼ਾਰ ਲਿਸਟ ਬਣਾ ਕੇ ਕਿਤੇ ਨਾ ਕਿਤੇ ਉਹਨੂੰ ਦਸ ਹਜ਼ਾਰ ਦੇ ਰਹੇ ਆ, ਵੀਹ ਹਜ਼ਾਰ ਦੇ ਰਹੇ ਆ, ਕੌਣ ਇਸ ਦੇ ਵਿੱਚੋਂ ਪੈਸਾ ਖਾ ਰਿਹਾ ਜਾਂ ਕੌਣ ਇਸ ਚੀਜ਼ ਦੀ ਜਿਹੜੀ ਕਿਸਾਨਾਂ ਤੱਕ ਅੱਗੇ ਜਾਂ ਜ਼ਰੂਰਤਮੰਦ ਤੱਕ ਅੱਗੇ ਜਾਂ ਜਿਹਦਾ ਨੁਕਸਾਨ ਹੋਇਆ ਜਾਂ ਜਿਹਨੇ ਬੀਮਾ ਕਰਾਇਆ ਹੋਇਆ ਸੀਗਾ ਜਾਂ ਜਿਵੇਂ ਬੀਮਾ ਦੀ ਸਕੀਮ, ਬੀਮੇ ਦੀ ਸਕੀਮ ਹੈ, ਉਹ ਲੋਕਾਂ ਤੱਕ ਪੂਰੀ ਕਿਉਂ ਨਹੀਂ ਪਹੁੰਚਦੀ ਜੀ? ਲੇਕਿਨ ਕਿਤੇ ਨਾ ਕਿਤੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਮੋਦੀ ਸਰਕਾਰ ਨੂੰ ਕਹੂੰਗੇ ਵੀ ਠੀਕ ਹੈ, ਤੁਸੀਂ ਇਹ ਇਹ ਚੀਜ਼ ਦਾ ਤਾਂ ਲੋਕਾਂ ਨੂੰ ਲਾਭ ਦੇ ਰਹੇ ਆ, ਕਿਸਾਨਾਂ ਨੂੰ ਲਾਭ ਦੇ ਰਹੇ ਆ, ਉਹ ਡਾਇਆ ਬਣਾਉਣ ਵਾਲੇ ਕੰਪਨੀ, ਖਾਦ ਬਣਾਉਣ ਵਾਲੇ ਕੰਪਨੀ ਨੂੰ ਤੁਸੀਂ ਲਾਭ ਦੇ ਰਹੇ ਆ, ਲੇਕਿਨ ਕਿਤੇ ਨਾ ਕਿਤੇ ਤੁਸੀਂ ਜਿਹੜੇ ਜਿਹਦੇ ਪਿੱਛੇ ਅੱਜ ਪੰਜਾਬ ਦਾ ਕਿਸਾਨ ਸੜਕਾਂ ਤੇ ਉਤਰਿਆ ਹੋਇਆ ਜਾਂ ਧਰਨਿਆਂ ਤੇ ਬੈਠਾ, ਜਿਵੇਂ ਸਾਡੇ ਬਾਪੂ ਡੱਲੇਵਾਲ ਸਿੰਘ ਜੀ ਅੱਜ ਦੇਖੋ ਕਿਤੇ ਨਾ ਕਿਤੇ ਇੱਕ ਮਹੀਨੇ ਤੋਂ ਪਲੱਸ, ਜਿਹਨੂੰ ਕਹਿੰਦੇ ਨੇ ਸਵਾ ਮਹੀਨੇ ਦੇ ਨੇੜੇ ਤੇੜੇ, ਸਵਾ ਮਹੀਨੇ ਤੋਂ ਵੀ ਉੱਤੇ ਹੋ ਗਿਆ, ਜਿਹੜੇ ਉਹ ਸਾਡੇ ਬਾਪੂ ਬੈਠੇ ਆ, ਕਿਤੇ ਨਾ ਕਿਤੇ ਮਰਨ ਵਰਤ ਤੇ ਬੈਠੇ ਆ, ਤੁਸੀਂ ਉਹਨਾਂ ਦਾ ਵੀ ਧਿਆਨ ਕਰੋ। ਤੁਸੀਂ ਇਹ ਐਲਾਨ ਕਰ ਦਿੱਤਾ ਸੀ, ਇਹਦਾ ਸਵਾਗਤ ਕਰਦੇ ਆ, ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਆ, ਲੇਕਿਨ ਕਿਤੇ ਨਾ ਕਿਤੇ ਉਹ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕਰਾਉਣ ਦੀ ਗੱਲ ਕਰਦੇ ਆ, ਉਹਨਾਂ ਨੂੰ ਰੱਦ ਕਰ ਕਰਕੇ ਕਿਤੇ ਨਾ ਕਿਤੇ ਕਿਸਾਨਾਂ ਨੂੰ ਜਿਹੜਾ ਘਰ ਭੇਜਿਆ ਜਾਵੇ ਜਾਂ ਉਹਨਾਂ ਦੀਆਂ ਮੰਗਾਂ ਦਾ ਕਿਤੇ ਨਾ ਕਿਤੇ ਮਸਲਾ ਹੱਲ ਕੀਤਾ ਜਾਵੇ, ਮੰਗਾਂ ਮੰਨੀਆਂ ਜਾਣ। ਮੈਂ ਕਈ ਵਾਰ ਗੱਲ ਕੀਤੀ ਹੈ ਵੀ ਠੀਕ ਹੈ, ਕਿਸਾਨਾਂ ਨੇ ਜਿੰਨੀਆਂ ਮੰਗਾਂ ਰੱਖੀਆਂ ਜਾਂ ਕੋਈ ਜਿੰਨੀਆਂ ਵੀ ਮੰਗਾਂ ਰੱਖਦਾ ਹੁੰਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਪੂਰੀਆਂ ਕਰਨੀਆਂ ਹੁੰਦੀਆਂ, ਲੇਕਿਨ ਜਿਹੜੀਆਂ ਜ਼ਰੂਰੀਆਂ ਜਾਂ ਜਿਹੜੀਆਂ ਨੂੰ ਲਾਗੂ ਕਰਨਾ ਚਾਹੀਦਾ ਜਾਂ ਜਿਹੜੀਆਂ ਨੂੰ ਮੰਨਣਾ ਚਾਹੀਦਾ, ਉਹਨਾਂ ਨੂੰ ਟਾਈਮ ਟੂ ਟਾਈਮ ਮੰਨ ਕੇ ਕਿਤੇ ਨਾ ਕਿਤੇ ਹੱਲ ਕਰ ਦੇਣਾ ਚਾਹੀਦਾ ਜੀ।
ਜੀ, ਜਿਹੜਾ ਸਰਕਾਰ ਦਾ ਤੱਥ ਸਾਹਮਣੇ ਆਇਆ ਨਾ, ਤਰਕ ਦਿੱਤਾ ਗਿਆ ਹੈ ਸਰਕਾਰ ਦੇ ਮੰਤਰੀ ਵੱਲੋਂ, ਉਹ ਇਹ ਕਿਹਾ ਗਿਆ ਵੀ ਜਿਹੜੀਆਂ ਤੁਸੀਂ ਗੱਲ ਕੀਤੀ ਕੰਪਨੀਆਂ, ਜਿਹੜੀ ਇਹ ਖਾਦ ਬਣਾਉਣੀ ਡੀਏਪੀ ਕੰਪਨੀਆਂ ਨੇ ਖਾਦ ਬਣਾਉਂਦੀਆਂ ਨੇ, ਕਹਿੰਦੇ ਵੀ ਇਹਦੀ ਕਿਤੇ ਨਾ ਕਿਤੇ ਯਾਨੀ ਕਿ ਬਲੈਕ ਬਹੁਤ ਜ਼ਿਆਦਾ ਹੋ ਰਹੀ ਸੀ, ਅਸੀਂ ਹੁਣ ਕੰਪਨੀਆਂ ਨੂੰ ਸਿੱਧੇ ਯਾਨੀ ਕਿ ਇਹਨਾਂ ਦੇ ਪੈਸੇ ਜ਼ਿਆਦਾ ਤਾਂ ਦੇ ਰਹੇ ਹਾਂ ਵੀ ਇਹ ਜਿਹੜੀ ਬਲੈਕ ਜਿਹੜੀ ਬਲੈਕ ਹੁੰਦੀ ਹੈ ਖਾਦ ਦੀ, ਉਹ ਕਿਤੇ ਨਾ ਕਿਤੇ ਖਤਮ ਹੋਏਗੀ, ਘੱਟ ਹੋਏਗੀ, ਤਾਂ ਕਿ ਉਹਦਾ ਸਿੱਧਾ ਫਾਇਦਾ ਕਿਸਾਨਾਂ ਨੂੰ ਮਿਲੇਗਾ, ਕਿਉਂਕਿ ਕਿਸਾਨ ਇਹ ਖਾਦ ਬਲੈਕ 'ਚ ਖਰੀਦ ਰਹੇ ਸੀ। ਇਹ ਤੁਹਾਨੂੰ ਲੱਗਦਾ ਹੈ ਵੀ ਜਿਹੜੀ ਖਾਦ ਜਿਹੜੀ ਬਲੈਕ ਹੈ ਉਹ ਰੁਕ ਸਕਦੀ ਹੈ ਇੱਦਾਂ?
ਦੇਖੋ, ਕਹਿਣ 'ਚ ਤਾਂ ਮੈਂ ਜਿਵੇਂ ਕੱਲ੍ਹ ਦੇ ਲਾਈਵ ਦੇ ਵਿੱਚ ਵੀ ਕਿਹਾ ਸੀਗਾ ਵੀ ਜਿਵੇਂ ਮਾਨ ਸਾਹਿਬ ਕੋਈ ਐਲਾਨ ਕਰਦੇ ਹੁੰਦੇ ਆ ਜਾਂ ਕਿਸੇ ਇੰਟਰਵਿਊ ਤੇ ਬੈਠੇ ਹੁੰਦੇ ਆ ਜਾਂ ਕੋਈ ਆਪਣੀ ਬਾਈਟ ਦਿੰਦੇ ਹੁੰਦੇ ਆ, ਉਹਦੇ ਵਿੱਚ ਬਹੁਤ ਵਧੀਆ ਵਧੀਆ ਗੱਲਾਂ ਲੱਗਦੀਆਂ ਹੁੰਦੀਆਂ, ਜਾਂ ਜਿਵੇਂ ਮੋਦੀ ਸਾਹਿਬ ਨੇ ਕਿਹਾ ਜਾਂ ਜਿਵੇਂ ਹੁਣ ਐਲਾਨ ਆਇਆ, ਬਹੁਤ ਵਧੀਆ ਵਧੀਆ ਗੱਲਾਂ ਲੱਗਦੀਆਂ ਹੁੰਦੀਆਂ, ਲੇਕਿਨ ਗਰਾਊਂਡ ਜ਼ੀਰੋ ਤੇ ਕਿਆ ਉਹ ਚੀਜ਼ ਹੋ ਪਾਊਗੀ, ਉਸ ਚੀਜ਼ ਨੂੰ ਅਮਲੀ ਜਾਮਾ ਪਹਿਨਾਇਆ ਜਾਊਗਾ ਜਾਂ ਰਿਐਲਿਟੀ ਦੇ ਵਿੱਚ ਚੀਜ਼ ਹੋ ਸਕੂਗੀ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਲੇਕਿਨ ਐਲਾਨ ਹੋਇਆ, ਐਲਾਨ ਬਹੁਤ ਹੋ ਜਾਂਦੇ ਆ, ਸਰਕਾਰਾਂ ਐਲਾਨ ਕਰ ਜਾਂਦੀਆਂ, ਪ੍ਰਧਾਨ ਮੰਤਰੀ ਐਲਾਨ ਕਰ ਜਾਂਦਾ, ਸੀਐਮ ਐਲਾਨ ਕਰ ਜਾਂਦਾ, ਲੇਕਿਨ ਉਹਨਾਂ ਦਾ ਕਿੰਨਾ ਕੁ ਲਾਭ ਉਹ ਐਲਾਨ ਦੇ ਵਿੱਚ ਹੁੰਦਾ, ਲੋਕਾਂ ਦਾ ਕਿੰਨਾ ਕੁ ਲਾਭ ਉਹ ਐਲਾਨ ਐਲਾਨ ਆਉਣ ਤੋਂ ਬਾਅਦ ਹੁੰਦਾ ਜਾਂ ਉਸ ਚੀਜ਼ ਨੂੰ ਨੇਪਰੇ ਚਾੜ੍ਹਨ ਤੋਂ ਬਾਅਦ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ ਜੀ।
ਨਹੀਂ, ਆਪਾਂ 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 ਨਾ ਕੱਲ ਇੱਕ ਮੁੱਦੇ ਤੇ ਗੱਲਬਾਤ ਕੀਤੀ, ਨਵੇਂ ਸਾਲ ਤੇ ਗਰੰਟੀ ਦੀ ਗੱਲ ਕੀਤੀ ਸੀ। ਮੈਂ ਪੰਜਾਬ ਸਰਕਾਰ ਤੇ ਆ ਜਾਂਦਾ, ਮੈਨੂੰ ਲੱਗਦਾ ਸ਼ਾਇਦ ਕਿਤੇ ਨਾ ਕਿਤੇ ਉਹਦਾ ਅਸਰ ਹੁੰਦਾ ਦਿਖਾਈ ਦਿੱਤਾ ਹੈ। ਕੱਲ ਸ਼ਾਇਦ ਆਪਣਾ ਲਾਈਵ ਪਹੁੰਚਿਆ ਕਈ ਮੰਤਰੀਆਂ ਤੱਕ, ਤੇ ਕੱਲ ਪੰਜਾਬ ਸਰਕਾਰ ਨੇ ਨਵਾਂ ਐਲਾਨ ਕਰ ਦਿੱਤਾ ਹੈ ਵੀ ਜਿਹੜੇ ਹੁਣ ਨਵੇਂ ਵਿਆਹੇ ਜੋੜੇ ਹੈ ਉਹਨਾਂ ਨੂੰ ਢਾਈ ਲੱਖ ਰੁਪਏ ਸਰਕਾਰ ਮਦਦ ਕਰੇਗੀ, ਢਾਈ ਲੱਖ ਰੁਪਏ ਦਿੱਤਾ ਜਾਵੇਗਾ। ਤੇ ਤੁਹਾਨੂੰ ਪਤਾ ਕਿ ਪਹਿਲਾਂ ਸ਼ਗਨ ਸਕੀਮਾਂ ਹੁੰਦੀਆਂ ਸੀਗੀਆਂ, ਹੋ ਸਕਦਾ ਉਹ ਵੀ ਦੁਬਾਰਾ ਸ਼ੁਰੂ ਹੋਣ ਕੁੜੀਆਂ ਦੀਆਂ।
ਦੇਖੋ, ਬਿਲਕੁਲ ਜਿਹੜਾ ਖਬਰ ਦਾ ਜਿਹੜਾ ਇਫੈਕਟ ਪੈਂਦਾ ਹੁੰਦਾ, ਅਸਰ ਪੈਂਦਾ ਹੁੰਦਾ, ਜ਼ਰੂਰ ਪੈਂਦਾ ਹੁੰਦਾ ਜੀ, ਉਹ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੇਕਿਨ ਜਿਹੜੀ ਤੁਸੀਂ ਸ਼ਗਨ ਸਕੀਮ ਦੀ ਗੱਲ ਕਰਦੇ ਆ, ਇਹ ਪੰਜਾਬ ਸਰਕਾਰ ਵੱਲੋਂ ਬਾਦਲ ਸਰਕਾਰ ਦੀ ਜਿਹੜੀ ਬਾਦਲ ਸਾਹਿਬ ਦੀ ਜਿਹੜੀ ਸਰਕਾਰ ਸੀ, ਉਹਨਾਂ ਵੱਲੋਂ ਪੰਜਾਹ ਹਜ਼ਾਰ ਕੀਤਾ ਗਿਆ ਸੀ।
ਜੀ।
ਤੋਂ ਬਾਅਦ ਕਾਂਗਰਸ ਸਰਕਾਰ ਆਈ, ਪੰਜਾਹ ਹਜ਼ਾਰ ਚੱਲਦਾ ਰਿਹਾ ਜੀ। ਉਸ ਤੋਂ ਬਾਅਦ ਜਦੋਂ ਮਾਨ ਸਾਹਿਬ ਦੀ ਸਰਕਾਰ ਆਈ, ਕੁਛ ਦੇਰ ਕੁਛ ਲੋਕਾਂ ਨੂੰ ਉਸ ਚੀਜ਼ ਦਾ ਲਾਭ ਹੋਇਆ, ਲੇਕਿਨ ਥੋੜੀ ਦੇਰ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ। ਬੰਦ ਕਿਉਂ ਕਰ ਦਿੱਤਾ ਗਿਆ? ਵੀ ਜੋ ਫੰਡ ਸੈਂਟਰ ਸਰਕਾਰ ਤੋਂ ਆਉਣਾ ਸੀ ਉਹ ਟਾਈਮ ਟੂ ਟਾਈਮ ਆ ਨਹੀਂ ਸੀ ਰਿਹਾ ਜਾਂ ਸਰਕਾਰਾਂ ਤੱਕ ਪਹੁੰਚ ਨਹੀਂ ਸੀ ਰਿਹਾ, ਪੰਜਾਬ ਸਰਕਾਰ ਤੱਕ, ਉਹ ਅੱਗੇ ਲੋਕਾਂ ਤੱਕ ਨਹੀਂ ਸੀ ਪਹੁੰਚ ਰਿਹਾ। ਲੇਕਿਨ ਹੁਣ ਜਿਹੜਾ ਕੱਲ੍ਹ ਨਵਾਂ ਐਲਾਨ ਹੋਇਆ, ਜਿਵੇਂ ਇੰਟਰਕਾਸਟ ਲੋਕ ਬੱਚੇ ਸਾਡੇ ਵਿਆਹ ਕਰਾਉਂਦੇ ਆ, ਉਹਨਾਂ ਦੀ ਜਿਹੜੀ ਉਹ ਪੰਜਾਹ ਹਜ਼ਾਰ ਸੀਗੀ ਉਹਨੂੰ ਵਧਾ ਕੇ ਕਿਤੇ ਨਾ ਕਿਤੇ ਢਾਈ ਲੱਖ ਕਰ ਦਿੱਤਾ ਗਿਆ। ਉਹ ਜਿਹੜੀ ਸ਼ਗਨ ਸਕੀਮ ਆ ਉਹ ਢਾਈ ਲੱਖ ਰੁਪਈਆ ਜਿਹੜੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਦਿੱਤੀ ਜਾਵੇਗੀ। ਜਿਹੜੇ ਇਹ ਜਿਵੇਂ ਮੈਂ ਬਹੁਤ ਵਾਰ ਗੱਲ ਕਰਦਾ ਹੁੰਦਾ ਵੀ ਜਿਹੜੀ ਸੈਂਟਰ ਸਰਕਾਰ ਦੇ ਵਿੱਚ ਜਾਂ ਸੂਬਾ ਸਰਕਾਰ ਦੇ ਵਿੱਚ, punjab ਸਰਕਾਰ ਦੇ ਵਿੱਚ ਜਿਹੜੀ ਇੱਕ ਕਿਤੇ ਨਾ ਕਿਤੇ ਤਾਲਮੇਲ ਹੁੰਦਾ, ਜਦੋਂ ਉਹ ਤਾਲਮੇਲ ਡਗਮਗਾ ਜਾਂਦਾ, ਤਾਲਮੇਲ ਹਿੱਲ ਜਾਂਦਾ, ਫਿਰ ਕਿਤੇ ਨਾ ਕਿਤੇ ਲੋਕਾਂ ਨੂੰ ਨੁਕਸਾਨ ਹੋ ਜਾਂਦਾ। ਜਿਵੇਂ ਜੀ ਐਸ ਟੀ ਦੀ punjab ਗੱਲ ਕਰਦਾ ਜਾਂ ਹੋਰ ਬਹੁਤ ਵਿਸ਼ਿਆਂ ਤੇ punjab ਸਰਕਾਰ ਗੱਲ ਕਰਦੀ ਹੈ ਜੋ ਸੈਂਟਰ ਸਰਕਾਰ ਵੱਲੋਂ ਰੋਕ ਲਈ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਸ ਨੂੰ ਨਹੀਂ ਦਿੱਤਾ ਜਾਂਦਾ। ਸੋ ਚੈਨਲ ਦੇ ਮਾਧਿਅਮ ਰਾਹੀਂ ਮੈਂ ਕਹਿਣਾ ਵੀ ਜੋ ਸੂਬਾ ਸਰਕਾਰ ਦਾ ਹੱਕ ਹੁੰਦਾ, ਅਧਿਕਾਰ ਹੁੰਦਾ ਸੈਂਟਰ ਸਰਕਾਰ ਵੱਲੋਂ ਦੇਣ ਦਾ, ਉਹ ਆਮ ਸੂਬਿਆਂ ਵਾਂਗ ਹੀ punjab ਸਰਕਾਰ ਨੂੰ ਦਿੱਤਾ ਜਾਵੇ ਤਾਂ ਜੋ punjab ਸਰਕਾਰ ਅੱਗੇ ਲੋਕਾਂ ਨੂੰ ਦੇ ਸਕੇ। ਠੀਕ ਹੈ, ਅਗਰ ਸੈਂਟਰ ਸਰਕਾਰ ਦੇ ਰਹੀ ਹੈ, ਸੂਬਾ ਸਰਕਾਰ ਨਹੀਂ ਦੇ ਰਹੀ, ਫਿਰ ਅਸੀਂ ਕਹੂੰਗੇ ਵੀ ਸੂਬਾ ਸਰਕਾਰ ਦੀ ਗਲਤੀ ਹੈ ਜੀ।
ਸ਼ਰਮਾ ਜੀ, ਸੂਬਾ ਸਰਕਾਰ ਤਾਂ ਦੇਖੋ ਹੁਣ ਸੈਂਟਰ ਵੱਲ ਤਾਂ ਯਾਨੀ ਕਿ ਇੱਕ ਪ੍ਰਧਾਨ ਮੰਤਰੀ ਕਣਕ ਯੋਜਨਾ ਹੈ, ਸਾਰਿਆਂ ਨੂੰ ਪਤਾ ਹੈ, ਉਹ ਮਿਲਦੀ ਹੈ ਤੇ ਪਹਿਲਾਂ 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 ਬਹੁਤ ਵਧੀਆ ਲੋਕਾਂ ਨੂੰ ਮਿਲੀ, ਉਹਦੇ ਕਾਰਡ ਵੀ ਬਣਾਏ ਗਏ। ਮੈਨੂੰ ਯਾਦ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਰਕਾਰ ਸੀ, ਉਹਨਾਂ ਨੇ ਕਾਰਡ ਵੀ ਇੱਕ ਜਾਰੀ ਕੀਤੇ ਰਾਸ਼ਨ ਕਾਰਡ ਦੇ। ਪਰ ਹੁਣ ਜੋ ਦੋ ਸਾਲਾਂ ਪਹਿਲਾਂ ਸੁਣਨ ਤੋਂ ਆ ਰਿਹਾ ਕਿ ਕਈ ਬੰਦੇ ਗਰੀਬਾਂ ਦੇ ਨਾਮ ਕੱਟ ਦਿੱਤੇ ਗਏ। ਉਹ ਨਾਮ ਜਦੋਂ ਵੀ ਕੋਈ ਬੰਦਾ ਪਵਾਉਣ ਜਾਂਦਾ ਹੈ ਆਪਣੇ ਯਾਨੀ ਕਿ ਫੂਡ ਸਪਲਾਈ ਦਫ਼ਤਰ ਦੇ ਵਿੱਚ, ਉੱਥੇ ਕਿਹਾ ਜਾਂਦਾ ਹੈ ਕਿ ਸਰਕਾਰ ਵੱਲੋਂ ਹਜੇ ਪੋਰਟੇਬਲ ਨਹੀਂ ਖੋਲ੍ਹਿਆ ਗਿਆ। ਇਹ ਪੋਰਟੇਬਲ ਕਿਉਂ ਨਹੀਂ ਖੁੱਲ੍ਹ ਰਿਹਾ, ਕਿਸ ਵਜ੍ਹਾ ਨਹੀਂ ਖੁੱਲ੍ਹ ਰਿਹਾ? ਕਿਉਂਕਿ ਦੇਖੋ ਉਹ ਬੰਦੇ ਨੂੰ ਕਣਕ ਮਿਲ ਰਹੀ ਹੈ ਜਿਨ੍ਹਾਂ ਨੂੰ ਲੋੜ ਨਹੀਂ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੀ ਕਣਕ ਕਿੱਥੇ ਜਾ ਰਹੀ ਹੈ, ਕੌਣ ਖਾ ਰਿਹਾ, ਸਰਕਾਰ ਇਹਦੇ ਵੱਲ ਕਦੇ ਵੀ ਧਿਆਨ ਦੇ ਰਹੀ। ਮੈਂ ਇਸ ਵਿਸ਼ੇ ਤੇ ਬਹੁਤ ਵਾਰ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਸਰਕਾਰ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਸਾਡੀ ਸੁਣਦੀ ਨਹੀਂ, ਇਹਨਾਂ ਦੀ ਅੱਖਾਂ ਕਿਉਂ ਨਹੀਂ ਖੁੱਲ੍ਹ ਰਹੀਆਂ? ਯਾਨੀ ਤੇ ਕਿਤੇ ਕਿਤੇ ਵੱਡਾ ਘਪਲਾ ਹੋ ਰਿਹਾ ਕਣਕ ਦਾ ਦਾਲ ਆਟਾ ਸਕੀਮ 'ਚ ਵੀ।
ਹਾਂ ਬਿਲਕੁਲ, ਘਪਲਿਆਂ ਦੇ ਵਿੱਚ ਤਾਂ ਜਿਹੜੇ ਸੈਂਟਰ ਸਰਕਾਰ ਦੇ ਡਿਪਾਰਟਮੈਂਟ ਆ ਉਹ ਵੀ ਸ਼ੇਰ ਆ, ਅੱਵਲ ਹੈ ਜੀ, ਨੰਬਰ ਵਨ ਹੈ। ਕਿਤੇ ਨਾ ਕਿਤੇ ਸੂਬਾ ਸਰਕਾਰ, ਸਾਡੇ punjab ਸਰਕਾਰ ਦੇ ਵੀ ਡਿਪਾਰਟਮੈਂਟ ਵਿਭਾਗ ਆ ਜਿਹੜੇ ਕਿਤੇ ਨਾ ਕਿਤੇ ਅੱਵਲ ਜਾਂ ਵਨ ਨੰਬਰ ਤੇ ਹੈ। ਲੇਕਿਨ ਇਹੀ ਘਪਲੇਬਾਜ਼ੀ ਨੂੰ ਅਸੀਂ ਹਮੇਸ਼ਾ ਹੀ ਕਹਿੰਦੇ ਹੁੰਦੇ ਵੀ ਇਹੀ ਘਪਲੇਬਾਜ਼ੀ ਬੰਦ ਹੋਣੀ ਚਾਹੀਦੀ ਹੈ, ਇਹੀ ਕਾਲਾਬਾਜ਼ਾਰੀ ਕਿਤੇ ਨਾ ਕਿਤੇ ਬੰਦ ਹੋਣੀ ਚਾਹੀਦੀ ਹੈ। ਜਿਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੀ, ਮੰਨ ਲਓ ਹੁਣ ਇੱਕ ਸੈਂਟਰ ਸਰਕਾਰ ਤੋਂ ਕਣਕ ਆ ਰਹੀ ਹੈ, ਇੱਕ punjab ਸਰਕਾਰ ਦੀ ਕਣਕ ਆ ਰਹੀ ਹੈ। ਮੈਂ ਇੱਕ ਦੋ ਦਿਨ ਪਹਿਲਾਂ ਵੀ ਕਿਹਾ ਸੀਗਾ ਵੀ ਦੇਖੋ ਸਾਨੂੰ ਨਹੀਂ ਪਤਾ ਲੱਗਦਾ ਵੀ ਸੈਂਟਰ ਵਾਲੀ ਮਿਲ ਰਹੀ ਹੈ ਜਾਂ punjab ਵਾਲੀ ਮਿਲ ਰਹੀ ਹੈ, ਜਾਂ punjab ਵਾਲੀ ਨਹੀਂ ਮਿਲ ਰਹੀ, ਸੈਂਟਰ ਵਾਲੀ ਨਹੀਂ ਮਿਲ ਰਹੀ। ਲੇਕਿਨ ਜਿਹੜੀ ਚੀਜ਼ ਦਾ ਲਾਭ ਜਾਂ ਜਿਹੜੀ ਸਕੀਮ ਦਿੱਤੀ ਜਾਂਦੀ ਹੈ ਉਹ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚਣੀ ਚਾਹੀਦੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰ ਹੁੰਦੇ ਆ ਜਾਂ ਉਹਨਾਂ ਦੇ ਵਲੰਟੀਅਰ ਹੁੰਦੇ ਆ ਜਾਂ ਉਹਨਾਂ ਦੇ ਜਿਹੜੇ ਕਿਤੇ ਨਾ ਕਿਤੇ ਨਾਲ ਜੁੜੇ ਹੋਏ ਲੋਕ ਹੁੰਦੇ ਆ, ਉਹ ਇਸ ਚੀਜ਼ ਦਾ ਲਾਭ ਲਾਭ ਲੈ ਰਹੇ ਆ ਜਾਂ ਲਾਭ ਲੈ ਲੈਣਗੇ, ਦੂਜੀ ਸਰਕਾਰ ਆਏਗੀ ਉਹ ਲੈ ਲੈਣਗੇ। ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਜੋ ਸੱਚਾਈ ਹੈ, ਜੋ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਲੋਕਤੰਤਰ 'ਚ ਹੋਣਾ ਚਾਹੀਦਾ, ਉਹੀ ਹੋਣਾ ਚਾਹੀਦਾ ਵੀ ਜੋ ਸਕੀਮ ਜੋ ਸਰਕਾਰਾਂ ਨੇ ਕਿਤੇ ਨਾ ਕਿਤੇ ਗਾਰੰਟੀਆਂ ਵਾਰੰਟੀਆਂ ਲੋਕਾਂ ਨੂੰ ਦਿੱਤੀਆਂ ਵੀ ਹੁੰਦੀਆਂ, ਜਦੋਂ ਪੂਰੀਆਂ ਕਰਨੀਆਂ ਹੁੰਦੀਆਂ ਫਿਰ ਉਸ ਹਿਸਾਬ ਨਾਲ ਕੀਤੀਆਂ ਜਾਣ ਜੋ ਤੁਸੀਂ ਕਿਹਾ ਹੁੰਦਾ ਜਾਂ ਉਹ ਸਿਸਟਮ ਦੇ ਵਿੱਚ ਹੋਣੀਆਂ ਚਾਹੀਦੀਆਂ, ਨਾ ਕਿ ਡੰਡੇ ਦੇ ਜ਼ੋਰ ਨਾਲ ਜਿਹਦੀ ਸਰਕਾਰ ਹੁੰਦੀ ਉਹ ਲੋਕ ਲਾਭ ਲੈ ਜਾਂਦੇ ਆ।
ਦੂਜੇ ਵਿਚਾਰੇ ਰਹਿ ਜਾਂਦੇ ਆ। ਹੁਣ ਜਿਵੇਂ ਤੁਸੀਂ ਕਿਹਾ ਵੀ ਹਾਂ ਸਰਕਾਰ ਦੇ ਵਿੱਚ ਜਾਂ ਕੋਈ ਸਰਕਾਰ ਆਪਣੀ ਆਪਣੇ ਹਿਸਾਬ ਨਾਲ ਦੇ ਰਹੀ ਹੈ ਜਾਂ ਆਪਣੇ ਲੋਕਾਂ ਨੂੰ ਲਾਭ ਦੇ ਰਹੀ ਹੈ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਇੱਕ ਇਹ ਮਤਲਬ ਦਰਾਇਤ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਜੇ ਕੋਈ ਸਕੀਮ ਆ ਰਹੀ ਹੈ ਜਾਂ ਕੋਈ ਲਾਭ ਮਿਲਣਾ ਚਾਹੀਦਾ, ਉਹ ਉਹ ਲੋਕਾਂ ਨੂੰ ਮਿਲਣਾ ਚਾਹੀਦਾ, ਜ਼ਰੂਰਤਮੰਦ ਲੋਕਾਂ ਨੂੰ ਮਿਲਣਾ ਚਾਹੀਦਾ। ਹੁਣ ਧਰਨਾੜ ਲੋਕ ਕਣਕ ਲੈ ਰਹੇ ਆ, ਜ਼ਮੀਨ ਜਾਇਦਾਦ ਵਾਲੇ ਲੋਕ ਕਣਕ ਲੈ ਰਹੇ ਆ, ਜਾਂ ਨੌਕਰੀ ਪੇਸ਼ੇ ਵਾਲੇ ਜਿਨ੍ਹਾਂ ਕੋਲ ਚੰਗੀ ਕਮਾਈ ਪਰਮਾਤਮਾ ਨੇ ਦਿੱਤੀ ਹੋਈ ਉਹ ਕਣਕ ਲੈ ਰਹੇ ਆ ਜਾਂ ਸਕੀਮ ਦਾ ਲਾਭ ਲੈ ਰਹੇ ਆ, ਉਹ ਨਹੀਂ ਲੈਣਾ ਚਾਹੀਦਾ। ਉਹ ਪੂਰਨ ਤੌਰ ਤੇ ਸੰਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਉਹ ਚੀਜ਼, ਜਿਹੜੇ ਆਮ ਨਜਾਇਜ਼ ਲੋਕ ਲਾਭ ਲੈਂਦੇ ਆ ਜੀ, ਜ਼ਰੂਰਤਮੰਦ ਤੱਕ ਪਹੁੰਚਣੀ ਚਾਹੀਦੀ ਹੈ ਚੀਜ਼।
ਔਰ ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ, ਮੈਂ ਤੁਹਾਨੂੰ ਇਹਦਾ ਤੱਥ ਵੀ ਪੇਸ਼ ਕਰ ਦੇਣਾ ਕਿ ਇਹਦਾ ਕਾਰਨ ਕੀ ਹੈ, ਕਿਉਂ ਇਹ ਚੋਰ ਬਜ਼ਾਰੀ ਹੋ ਰਹੀ ਹੈ। ਕਿਉਂਕਿ ਜਿਹੜੇ ਕਣਕ ਡਿਪੂ ਹੋਲਡਰ ਨੇ, ਜਿਨ੍ਹਾਂ ਕੋਲ ਕਣਕ ਜਾਂਦੀ ਹੈ, ਉੱਥੇ ਇੱਕ ਕਾਨੂੰਨ ਇਹਨਾਂ ਦਾ ਕਹਿੰਦਾ ਹੈ ਵੀ ਜਦੋਂ ਕਣਕ ਵੰਡਦੇ ਨੇ ਤਾਂ ਉੱਥੇ ਕਣਕ ਦੇ ਇੰਸਪੈਕਟਰ ਦਾ ਹੋਣਾ ਉਸ ਇਲਾਕੇ ਦੇ ਹੋਣਾ ਜ਼ਰੂਰੀ ਹੈ। ਪਰ ਅਸੀਂ ਤਾਂ ਕਈ ਵਾਰ ਦੇਖਿਆ ਕਿ ਕਣਕ ਇੰਸਪੈਕਟਰ ਹੁੰਦਾ ਹੀ ਨਹੀਂ। ਜਦੋਂ ਅਸੀਂ ਇਸ ਪੱਖ ਤੇ ਮੈਂ ਇੱਕ ਦੋ ਇੰਸਪੈਕਟਰਾਂ ਨਾਲ ਗੱਲ ਵੀ ਕੀਤੀ, ਮੈਂ ਆਪਣੇ ਇਲਾਕੇ ਦੇ ਇੰਸਪੈਕਟਰ ਨਾਲ ਗੱਲਬਾਤ ਕੀਤੀ, ਤਾਂ ਉਹ ਕਹਿੰਦੇ ਜੀ ਮੇਰੇ ਕੋਲ ਇਲਾਕੇ ਹੀ ਬਹੁਤ ਨੇ। ਕਹਿੰਦਾ ਤੁਹਾਡਾ ਮਹੱਲਾ ਥੋੜ੍ਹੀ ਹੈ, ਮੇਰੇ ਕੋਲ ਤਾਂ ਕਹਿੰਦਾ ਦਸ ਮਹੱਲੇ ਹੋਰ ਨੇ, ਮੈਂ ਕਿੱਥੇ ਕਿੱਥੇ ਜਾਂਦਾ ਬੈਠਾ। ਤਾਂ ਇਹਦਾ ਫਾਇਦਾ ਵੀ ਕਿਤੇ ਨਾ ਕਿਤੇ ਜਾਂ ਡਿਪੂ ਹੋਲਡਰ ਹੈ ਉਹ ਚੁੱਕਦਾ, ਉਹ ਜਿਹੜੀ ਕਣਕ ਹੈ ਦੋ ਦੋ ਕਿਲੋ ਘੱਟ ਦਿੱਤੀ ਜਾ ਰਹੀ ਹੈ। ਲੋਕ ਲੋਕ ਜੇ ਬੋਲਦੇ ਆ ਤਾਂ ਲੋਕਾਂ ਦੇ ਕਾਰਡ ਕੱਟੇ ਜਾਂਦੇ ਆ। ਦੇਖੋ
ਦੇਖੋ, ਸਖਤਾਈ ਇਸੀ ਚੀਜ਼ ਨੂੰ ਕਹਿੰਦੇ ਆ, ਇਸੀ ਚੀਜ਼ ਨੂੰ ਕਹਿੰਦੇ ਆ ਸਖਤਾਈ, ਇਸੀ ਚੀਜ਼ ਦਾ ਨਾਮ ਹੁੰਦਾ ਹੈ। ਅਗਰ ਸਰਕਾਰਾਂ ਇਸ ਚੀਜ਼ ਨੂੰ, ਸਕੀਮ ਨੂੰ ਲਾਗੂ ਕਰ ਦਿੰਦੀਆਂ ਤਾਂ ਨਾਲ ਜਿਹੜੇ ਉਹਦੇ ਜੁੜੇ ਹੋਏ ਵਿਭਾਗ ਹੁੰਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਸਖਤ ਆਦੇਸ਼ ਹੋਣੇ ਚਾਹੀਦੇ ਆ। ਠੀਕ ਹੈ, ਇੱਕ ਇੰਸਪੈਕਟਰ ਦੇ ਕੋਲ ਬਹੁਤ ਏਰੀਏ ਹੋਣਗੇ, ਮੈਂ ਮੰਨਦਾ, ਲੇਕਿਨ ਉਹ ਸਰਕਾਰ ਨੂੰ ਚਾਹੀਦਾ, ਵਿਭਾਗ ਨੂੰ ਚਾਹੀਦਾ ਵੀ ਇਸ ਹਿਸਾਬ ਨਾਲ ਉਹਨਾਂ ਇੰਸਪੈਕਟਰਾਂ ਨੂੰ ਏਰੀਆ ਏਰੀਏ ਦੀ ਵੰਡ ਹੋਣੀ ਚਾਹੀਦੀ ਹੈ, ਜੋ ਕਿ ਲੋਕਾਂ ਨੂੰ ਆਰਾਮ ਨਾਲ ਚੀਜ਼ ਮਿਲ ਸਕੇ, ਆਰਾਮ ਨਾਲ ਲੋਕਾਂ ਦੇ ਵਿੱਚ ਆ ਸਕੇ, ਨਾ ਜੋ ਧੱਕਾ ਹੋ ਸਕੇ। ਦੇਖੋ, ਜੇ ਹੁਣ ਕਣਕ ਆਉਂਦੀ ਹੈ ਜੀ, ਪਹਿਲੀ ਗੱਲ ਹੈ ਬਹੁਤ ਜਗ੍ਹਾ ਤੇ ਜਦ ਜਾ ਕੇ ਮੈਂ ਦੇਖਿਆ ਵੀ ਜਿਹੜਾ ਸਰਕਾਰੀ ਅਨਾਜ ਆਉਂਦਾ ਹੁੰਦਾ, ਸਰਕਾਰੀ ਕਣਕ ਆਉਂਦੀ ਹੈ ਲੋਕਾਂ ਨੂੰ ਜਿਹੜੀ ਵੰਡਣੀ ਹੁੰਦੀ ਹੈ, ਪਹਿਲਾਂ ਤਾਂ ਉਹ ਖੁੱਲੇ ਅਸਮਾਨ ਦੇ ਵਿੱਚ ਰੱਖੀ ਵੀ ਹੁੰਦੀ ਹੈ, ਕੋਈ ਉਹਦੀ ਸੇਫਟੀ ਨਹੀਂ ਹੁੰਦੀ। ਦੂਜੀ ਗੱਲ, ਚਲੋ ਠੀਕ ਹੈ, ਉਹ ਸਰਕਾਰਾਂ ਦੀ ਗਲਤੀ ਹੈ, ਡਿਪੂ ਹੋਲਡਰ ਦੀ ਗਲਤੀ ਹੈ, ਪਤਾ ਨਹੀਂ ਕਿਹਦੀ ਗਲਤੀ ਹੈ, ਲੇਕਿਨ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਵੀ ਗਲਤੀ ਹੋ ਜਾਂਦੀ ਹੈ। ਪਹਿਲਾਂ ਤਾਂ ਪਰਚੀਆਂ ਕਟਾਉਣ ਪਿੱਛੇ ਮਾਰਾਮਾਰੀ ਹੋ ਜਾਂਦੀ ਹੈ, ਫਿਰ ਦੂਜੀ ਕਿਤੇ ਨਾ ਕਿਤੇ ਜਦੋਂ ਅਸੀਂ ਜਾਂਦੇ ਹਾਂ ਲਾਈਨ ਲੱਗਣ ਪਿੱਛੇ ਕਿਤੇ ਨਾ ਕਿਤੇ ਮੇਰੀ ਇੰਨੀ ਹੋ ਗਈ ਜੀ, ਤੇਰੀ ਇੰਨੀ ਹੋ ਗਈ, ਸਾਡੇ ਵੱਲੋਂ ਜਿਹੜੀਆਂ ਲੜਾਈਆਂ ਕੀਤੀਆਂ ਜਾਂਦੀਆਂ ਜਾਂ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਦਿੱਤੀਆਂ ਜਾਂਦੀਆਂ, ਉਹ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਲੈਣੀਆਂ ਨਹੀਂ ਆਉਂਦੀਆਂ।
ਜੀ।
ਮੈਂ ਸਿੱਧਾ ਚੈਨਲ ਤੇ ਕਹੂੰਗਾ, ਦੇਣੇ ਵਾਲਾ ਦੇ ਰਿਹਾ ਤਾਂ ਲੈਣੇ ਵਾਲੇ ਨੂੰ ਲੈਣਾ ਨਹੀਂ ਆ ਰਿਹਾ। ਤੋ ਸੋ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਉਹ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਉਹਨਾਂ ਜ਼ਰੂਰਤਮੰਦਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਅਗਰ ਸਰਕਾਰ ਦੀ ਕੋਈ ਸਕੀਮ ਆਉਂਦੀ ਹੁੰਦੀ ਹੈ, ਸਰਕਾਰ ਦਿੰਦੀ ਹੁੰਦੀ ਹੈ, ਤਾਂ ਉਹਨੂੰ ਬੜੇ ਆਰਾਮ ਦੇ ਨਾਲ ਲੈ ਲੈਣਾ ਚਾਹੀਦਾ, ਹੱਲਾ ਗੁੱਲਾ ਨਹੀਂ ਪਾਉਣਾ ਚਾਹੀਦਾ। ਉਹੀ ਗੱਲ ਹੋ ਜਾਂਦੀ ਹੈ ਵੀ ਜਿਹਦਾ ਡੰਡਾ ਉਹਦੀ ਮੱਝ ਹੋ ਜਾਂਦੀ ਹੈ। ਜਿਹੜੇ ਸਰਕਾਰ ਦੇ ਬੰਦੇ ਹੁੰਦੇ ਉਹ ਆਪਣੇ ਆਪਣੇ ਬੰਦਿਆਂ ਨੂੰ ਚੀਜ਼ ਦੇ ਕੇ ਬਾਕੀ ਜ਼ਰੂਰਤਮੰਦਾਂ ਨੂੰ ਪਿੱਛੇ ਕਰ ਦਿੰਦੇ ਆ ਵਿਚਾਰਿਆਂ ਨੂੰ ਜੀ।
ਜੀ ਇਹ ਤਾਂ ਚਲੋ ਗੱਲ ਰਹੀ ਕਣਕ ਦੀ ਪੰਜਾਬ ਸਰਕਾਰ ਦੀ, ਤੇ ਜੇ ਗੱਲ ਕਰੀਏ ਹੁਣ ਆਪਾਂ ਵਾਪਸ ਆਈਏ ਜਿਹੜਾ ਮੋਦੀ ਸਰਕਾਰ ਨੇ ਤੋਹਫਾ ਦਿੱਤਾ, ਕਿਉਂਕਿ ਇਹਦੇ ਨਾਲ ਹੀ ਜੁੜਦਾ ਉਹ ਵੀ ਜਿਹੜਾ ਬੀਮਾ ਯੋਜਨਾ ਦੇ ਵੱਲ ਉਹਨਾਂ ਨੇ ਪੂਰਾ ਧਿਆਨ ਦਿੱਤਾ ਹੈ ਵੀ ਅਸੀਂ ਮੁਆਵਜ਼ਾ ਦਾਂਗੇ। ਯਾਦ ਹੋਣਾ ਸ਼ਰਮਾ ਜੀ, ਆਪਾਂ ਸਾਲ ਪਹਿਲਾਂ ਵੀ ਇਸੇ ਦੇ ਇੱਕ ਲਾਈਵ ਕੀਤਾ ਸੀ, ਭਗਵੰਤ ਮਾਨ ਜੀ ਖੇਤਾਂ 'ਚ ਵੜੇ ਸੀਗੇ ਮੁਆਵਜ਼ਾ ਦੇਣ ਦੀ ਗੱਲ, ਉਹ ਮੁਆਵਜ਼ਾ ਅੱਜ ਤੱਕ ਨਹੀਂ ਮਿਲਿਆ। ਕਿਉਂਕਿ ਦੇਖੋ ਜੇ ਕੁਛ ਪੈਸੇ ਆਣਗੇ ਜਾਂ ਕੋਈ ਵੀ ਗ੍ਰਾਂਟ ਆਏਗੀ ਤਾਂ ਉਹ ਪੰਜਾਬ ਸਰਕਾਰ ਨੂੰ ਆਏਗੀ, ਪੰਜਾਬ ਸਰਕਾਰ ਕਿਸਾਨਾਂ ਨੂੰ ਦੇਗੀ ਬੀਮਾ ਯੋਜਨਾ। ਤਾਂ ਜਿਹੜੀ ਪੰਜਾਬ ਸਰਕਾਰ ਨੇ ਆਪਣੀ ਗ੍ਰਾਂਟ ਨਹੀਂ ਹਜੇ ਤੱਕ ਕਿਸਾਨਾਂ ਨੂੰ ਦਿੱਤੀ, ਆਪਣਾ ਮੁਆਵਜ਼ਾ ਦਿੱਤਾ ਸਾਲ ਡੇਢ ਸਾਲ ਪਹਿਲਾਂ ਪਾਣੀ ਵਾਲਾ, ਇਹ ਜਿਹੜੀ ਮੋਦੀ ਸਰਕਾਰ ਤੋਂ ਆਏਗੀ ਇਹ ਕਦੋਂ ਮਿਲੇਗਾ? ਫਿਰ ਇੱਕ ਦਿਖਾਵਾ ਹੀ ਕੀਤਾ ਗਿਆ ਨਾ ਸਿਰਫ, ਕਿਉਂਕਿ ਬਾਰਡਰ ਤੇ ਕਿਸਾਨ ਬੈਠਾ ਤਾਂ ਕਰਕੇ ਦਿਖਾਵਾ ਕੀਤਾ ਗਿਆ ਇੱਕ।
ਹਾਂ ਬਿਲਕੁਲ ਬਿਲਕੁਲ, ਦੇਖੋ ਜਿਹਨੂੰ ਮੈਂ ਕਹਿ ਰਿਹਾ ਵੀ ਅਮਲੀ ਜਾਮਾ ਪਹਿਨਾਉਣਾ ਜੀ, ਉਹ ਚੀਜ਼ ਦੇ ਵਿੱਚ ਸੈਂਟਰ ਸਰਕਾਰ ਦੀ ਗਲਤੀ ਹੈ ਜਾਂ ਸੂਬਾ ਸਰਕਾਰ ਦੀ ਗਲਤੀ ਹੈ? ਸਭ ਨਾਲੋਂ ਬੜੀ ਗਲਤੀ ਤਾਂ ਅਸੀਂ ਪੰਜਾਬ ਸਰਕਾਰ ਦੀ ਕਹੂੰਗੇ, ਮਾਨ ਸਾਹਿਬ ਦੀ ਕਹੂੰਗੇ। ਜਦੋਂ ਸਾਡੀ ਝੋਲੀ ਦੇ ਵਿੱਚ, ਜੇਬ ਦੇ ਵਿੱਚ ਪੈਸੇ ਨਹੀਂ ਹੈਗੇ, ਅਸੀਂ ਐਲਾਨ ਕਿਉਂ ਕਰਦੇ ਹਾਂ ਜੀ?
ਜੀ।
ਜਦੋਂ ਸਾਨੂੰ ਪਤਾ ਵੀ ਪਹਿਲਾਂ ਸੈਂਟਰ ਤੋਂ ਆਊਗਾ, ਫਿਰ ਸਾਡੇ ਕੋਲ ਆਊਗਾ, ਫਿਰ ਅਸੀਂ ਲੋਕਾਂ 'ਚ ਦਵਾਂਗੇ। ਹਾਂ ਠੀਕ ਹੈ, ਐਲਾਨ ਹੋਣਾ ਚਾਹੀਦਾ, ਮੁਆਵਜ਼ੇ ਦਾ ਐਲਾਨ ਹੋਣਾ ਚਾਹੀਦਾ, ਸਿੱਧਾ ਸਿੱਧਾ ਕਲੀਅਰ ਕਰ ਦੇਣਾ ਚਾਹੀਦਾ ਵੀ ਇਹਦਾ ਜਿਹੜਾ ਫੰਡ ਆਉਣਾ ਉਹ ਸੈਂਟਰ ਤੋਂ ਆਉਣਾ ਹੈ, ਅਸੀਂ ਇਸ ਹਿਸਾਬ ਨਾਲ ਅਸੀਂ ਉੱਥੋਂ ਤੋਂ ਫੰਡ ਲਿਆ ਕੇ ਲੋਕਾਂ ਦੇ ਵਿੱਚ ਲੈ ਕੇ ਆਉਂਗੇ। ਬੇਸ਼ੱਕ ਉਹਨੂੰ ਮਹੀਨਾ ਲੱਗ ਜਾਵੇ, ਦੋ ਮਹੀਨੇ ਲੱਗ ਜਾਣਗੇ, ਲੇਕਿਨ ਸਾਲ ਦੇ ਨੇੜੇ ਤੇੜੇ ਹੋ ਗਿਆ, ਸਾਲ ਦੇ ਨੇੜੇ ਤੇੜੇ ਹੋ ਚੱਲੇ ਆ ਜਾਂ ਉਸ ਤੋਂ ਵੀ ਵੱਧ ਹੋ ਚੱਲਿਆ। ਜਿਹੜੇ ਪਹਿਲਾਂ ਦੇ ਵੀ ਕਿਤੇ ਲੋਕਾਂ ਦੇ ਮੁਆਵਜ਼ੇ ਰੁਕੇ ਹੋਏ ਆ, ਸਰਕਾਰਾਂ ਨੇ ਕਿਹਾ ਹੋਇਆ ਵਾ ਜਾਂ ਕਿਤੇ ਨਾ ਕਿਤੇ ਮੰਤਰੀਆਂ ਨੇ ਕਿਹਾ ਹੋਇਆ ਵੀ ਲੋਕਾਂ ਤੱਕ ਪਹੁੰਚਣਗੇ, ਹਾਲੇ ਤੱਕ ਨਹੀਂ ਪਹੁੰਚੇ। ਕਿਉਂ ਨਹੀਂ ਪਹੁੰਚਦੇ, ਇਹ ਸੋਚਣ ਦੀ ਗੱਲ ਆ। ਜਾਂ ਜਿਵੇਂ ਸਾਡੀ ਜੇਬ ਦੇ ਵਿੱਚ ਪੈਸਾ ਨਹੀਂ ਹੈਗਾ, ਅਸੀਂ ਦੇਣ ਦੀ ਗੱਲ ਕਰਦੇ ਹਾਂ, ਪਹਿਲਾਂ ਤਾਂ ਉਹ ਪੈਸਾ ਫੰਡ ਕਿਤੇ ਨਾ ਕਿਤੇ ਸੈਂਟਰ ਸਰਕਾਰ ਨੂੰ ਸੂਬਾ ਸਰਕਾਰ ਕੋਲ ਦੇਣਾ ਚਾਹੀਦਾ, ਐਡਵਾਂਸ ਦੇ ਵਿੱਚ ਦੇ ਕੇ ਰੱਖਣਾ ਚਾਹੀਦਾ। ਲੋਕਾਂ ਦੇ ਵਿੱਚ ਐਲਾਨ ਹੋ ਜਾਂਦਾ, ਫੰਡ ਆਉਂਦਾ ਨਹੀਂ, ਫਿਰ ਕਿਤੇ ਨਾ ਕਿਤੇ ਲੋਕ ਪੰਜਾਬ ਸਰਕਾਰ ਨੂੰ ਭੰਡਦੇ ਆ, ਮੰਤਰੀਆਂ ਨੂੰ ਭੰਡਦੇ ਆ। ਇਹਦੇ ਨਾਲੋਂ ਬੈਟਰ ਤਾਂ ਇਹੀ ਹੁੰਦਾ, ਬਿਹਤਰ ਇਹੀ ਹੁੰਦਾ ਵੀ ਠੀਕ ਆ, ਉਨਾ ਕੁ ਐਲਾਨ ਕਰੋ ਜਾਂ ਉਹ ਸੱਚਾਈ ਲੋਕਾਂ ਨੂੰ ਦੱਸੋ ਐਲਾਨ ਕਰਨ ਲੱਗੇ ਵੀ ਆਹ ਚੀਜ਼ ਸੈਂਟਰ ਵੱਲੋਂ ਆਊਗੀ ਤਾਂ ਅਸੀਂ ਲੋਕਾਂ ਤੱਕ ਪਹੁੰਚਾਉਂਗੇ ਜੀ।
ਤੁਹਾਨੂੰ ਫਿਰ ਇਸ ਤੋਂ ਇਹ ਨਹੀਂ ਲੱਗਦਾ ਵੀ ਜਿਹੜੀ ਦੇਖੋ ਆਪਾਂ ਰੋਜ਼ਾਨਾ ਗੱਲ ਕਰਦੇ ਆ ਵੀ ਮਾਨ ਸਰਕਾਰ ਫਿਰ ਤਾਂ ਸਾਫ਼ ਦਿਖਾਈ ਦਿੰਦੀ ਹੈ ਵੀ ਕਠਪੁਤਲੀ ਸਰਕਾਰ ਹੀ ਹੈ ਦਿੱਲੀ ਵਾਂਗ, ਕਿਉਂਕਿ ਇਹ ਵੀ ਦਿੱਲੀ ਤੋਂ ਚੱਲ ਰਹੀ ਹੈ ਹੁਣ।
ਹਾਂ ਬਿਲਕੁਲ ਬਿਲਕੁਲ, ਦੇਖੋ ਕਿੰਨੇ ਵੀ ਕਿੰਨੇ ਜਿਹੜੇ ਫੈਸਲੇ ਲੈਣ ਤੋਂ ਬਾਅਦ, ਐਲਾਨ ਕਰਨ ਤੋਂ ਬਾਅਦ ਯੂ ਟਰਨ ਲਿਆ ਸਰਕਾਰ ਨੇ, ਮਾਨ ਸਾਹਿਬ ਨੇ, ਉਹਦਾ ਕਾਰਨ ਇਹੀ ਹੈ ਕਿਉਂਕਿ ਜਿਵੇਂ ਪਹਿਲਾਂ ਈ ਰਿਕਸ਼ਾ ਦਾ ਰੌਲਾ ਚੱਲਿਆ ਤਾਂ ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਜੀ, ਈ ਰਿਕਸ਼ਾ ਬੰਦ ਹੋਣੇ ਚਾਹੀਦੇ ਆ ਜੀ, ਜਾਂ ਜਿਹੜੇ ਸਕੂਟਰ ਰੇੜੇ ਬਣਾਏ ਹੋਏ, ਮੋਟਰਸਾਈਕਲਾਂ ਦੀ ਰੇਹੜੀਆਂ ਬਣਾਈ ਹੋਈ ਬੰਦ ਹੋਣੀਆਂ ਚਾਹੀਦੀਆਂ ਜੀ।
ਜੀ ਜੀ।
ਉਹ ਕੇਜਰੀਵਾਲ ਵੱਲੋਂ ਕਿਤੇ ਨਾ ਕਿਤੇ ਮਾਨ ਸਾਹਿਬ ਨੂੰ ਕਿਹਾ ਗਿਆ ਸੀਗਾ, ਉਹ ਸਰਕਾਰ ਨੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਉਸ ਚੀਜ਼ ਦਾ ਐਲਾਨ ਕਰ ਦਿੱਤਾ। ਜਦੋਂ ਲੋਕਾਂ ਦਾ ਵਿਰੋਧ ਦੇਖਿਆ ਫਿਰ ਉਹ ਕਿਤੇ ਨਾ ਕਿਤੇ ਮਾਨ ਸਾਹਿਬ ਨੂੰ ਯੂ ਟਰਨ ਲੈਣਾ ਪੈ ਗਿਆ। ਇਹਦੇ ਨਾਲੋਂ ਬਿਹਤਰ ਤਾਂ ਇਹੀ ਹੁੰਦਾ ਵੀ ਮਾਨ ਸਾਹਿਬ ਸੋਚ ਕੇ, ਜੇ ਕੇਜਰੀਵਾਲ ਕੇਜਰੀਵਾਲ ਪਿੱਛੇ ਦੇ ਪਿੱਛੇ ਕਿਤੇ ਨਾ ਕਿਤੇ ਉਹ ਜਿਹਨੂੰ ਰਿਮੋਟ ਨੂੰ ਚਲਾ ਰਿਹਾ, ਤਾਂ ਮਾਨ ਸਾਹਿਬ ਨੂੰ ਕਹਿ ਦੇਣਾ ਚਾਹੀਦਾ ਜਾਂ ਮਾਨ ਸਾਹਿਬ ਨੂੰ ਸੋਚ ਵਿਚਾਰ ਕੇ ਗੱਲ ਕਰਨੀ ਚਾਹੀਦੀ ਵੀ ਠੀਕ ਹੈ ਅਸੀਂ ਐਲਾਨ ਕਰੂੰਗੇ, ਲੇਕਿਨ ਇਹਦਾ ਕਿਤੇ ਨਾ ਕਿਤੇ ਅਸਰ ਪਾਰਟੀ ਤੇ ਪਊਗਾ, ਸਰਕਾਰ ਤੇ ਪਊਗਾ। ਲੇਕਿਨ ਨਹੀਂ, ਜੋ ਕੇਜਰੀਵਾਲ ਸਾਹਿਬ ਨੇ ਕਹਿਣਾ ਉਹੀ ਮਾਨ ਸਾਹਿਬ ਨੇ ਕਰ ਦੇਣਾ, ਚਾਹੇ ਉਹ ਘਾਟੇ 'ਚ ਜੋ ਵਾਧੇ 'ਚ ਹੋਵੇ, ਲੇਕਿਨ ਇਹ ਚੀਜ਼ ਸਰਾਸਰ ਗਲਤ ਆ ਸਾਡੇ ਹਿਸਾਬ ਨਾਲ ਜੀ।
ਨਹੀਂ ਫਿਰ ਫਿਰ ਨਾਰਾ ਨਾ ਨਾ ਦੋ ਰੰਗਲਾ ਪੰਜਾਬ ਬਣਾ ਰਿਹਾ, ਰੰਗਲਾ ਪੰਜਾਬ ਤਾਂ ਕਿੱਥੇ ਰਹਿ ਗਿਆ, ਇਹ ਤਾਂ ਕੰਗਲਾ ਹੋ ਗਿਆ ਨਾ। ਦੇਖੋ ਅੱਜ ਕਿਸਾਨ ਬਾਰਡਰ ਤੇ ਬੈਠਾ ਹੈ, ਆਮ ਲੋਕ ਜਿਹੜੇ ਨੇ ਉਹ ਬੇਰੁਜ਼ਗਾਰ ਬੈਠੇ ਨੇ, ਲੋਕਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਰੋਜ਼ਾਨਾ ਆਪਣੀ ਫੋਨ ਲਾਈਨ ਤੇ ਗੱਲਾਂ ਹੁੰਦੀਆਂ, ਇੱਕ ਪੀ ਐਚ ਡੀ ਹੋਲਡਰ ਬੰਦਾ ਸਬਜ਼ੀ ਵੇਚ ਰਿਹਾ। ਇਹ ਫਿਰ ਯਾਨੀ ਕਿ ਸਰਕਾਰ ਜੇ ਆਪਾਂ ਕਹੀਏ ਤਾਂ ਗੱਲਾਂ ਕਰਨੀਆਂ ਸੀਗੀਆਂ ਰੰਗਲੇ ਪੰਜਾਬ ਦੀਆਂ, ਪਰ ਪੰਜਾਬ ਬਣਿਆ ਕੰਗਲਾ। ਦੇਖੋ ਮੈਂ ਸਾਫ਼ ਸ਼ਬਦਾਂ 'ਚ ਕਹਿੰਦਾ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਗੱਲਾਂ ਤੁਸੀਂ ਕਰਦੇ ਹੋ ਰੰਗਲੇ ਪੰਜਾਬ ਦੀਆਂ, ਕਿਸਾਨ ਤੁਹਾਡਾ ਉੱਥੇ ਬੈਠਾ ਹੈ, ਜਵਾਨ ਤੁਹਾਡੇ ਉੱਥੇ ਬੈਠੇ ਨੇ, ਠੀਕ ਹੈ, ਲੋ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਵਿਹਲੀ ਬੇਰੁਜ਼ਗਾਰ ਬੈਠੀ ਹੈ, ਤੁਸੀਂ ਕਰ ਕੀ ਰੰਗਲਾ ਪੰਜਾਬ ਕਿਉਂ ਕਹਿੰਦੇ ਹੋ? ਛੱਡ ਦਿਓ ਇਹ ਵਰਡ।
ਦੇਖੋ, ਮੇਰਾ ਕਹਿਣ ਦਾ ਮਤਲਬ ਕੀ ਹੈ ਜੀ? ਮੇਰਾ ਕਹਿਣ ਦਾ ਮਤਲਬ ਇਹ ਵੀ ਤੁਸੀਂ ਉਨਾ ਕੁ ਬੋਲੋ ਜਿੰਨਾ ਕੁ ਤੁਸੀਂ ਕਰ ਸਕੋ।
ਜੀ।
ਪਹਿਲਾਂ ਤੋਲੋ ਫਿਰ ਬੋਲੋ, ਲੇਕਿਨ ਬੋਲ ਕੇ ਤੋਲਣਾ ਉਹ ਗਲਤ ਹੋ ਜਾਂਦਾ, ਜਾਂ ਅੰਦਾਜ਼ਾ ਲਾ ਕੇ ਬੋਲ ਦੇਣਾ ਵੀ ਮੈਨੂੰ ਫਲਾਣੀ ਜਗ੍ਹਾ ਤੋਂ ਪੈਸੇ ਆਉਣਗੇ ਮੈਂ ਉੱਥੇ ਦੇ ਦੂੰਗਾ। ਨਾ, ਪਹਿਲਾਂ ਮੇਰੀ ਜੇਬ 'ਚ ਪੈਸੇ ਆਉਣਗੇ ਫਿਰ ਮੈਂ ਐਲਾਨ ਕਰਾਂ ਮੈਂ ਤੁਹਾਨੂੰ ਦੇ ਰਿਹਾ। ਇੱਕ ਹਵਾ 'ਚ ਤੀਰ ਮਾਰ ਦੇਣੇ ਕਿਤੇ ਨਾ ਕਿਤੇ ਉਹ ਗਲਤ ਹੋ ਜਾਂਦੇ ਆ। ਉਹ ਹਵਾ 'ਚ ਤੀਰ ਨਹੀਂ ਮਾਰਨੇ ਚਾਹੀਦੇ। ਜਿਸ ਦਿਨ ਤੋਂ ਪੰਜਾਬ ਸਰਕਾਰ ਆਈ ਹੈ, ਮਾਨ ਸਾਹਿਬ ਦੀ ਸਰਕਾਰ ਆਈ ਹੈ, ਚਲੋ ਅਕਾਲੀ ਕਾਂਗਰਸ ਨੇ ਛੱਡੋ, ਮੈਂ ਉਸੇ ਦਿਨ ਤੋਂ ਕਹਿੰਦਾ ਆ ਰਿਹਾ ਵੀ ਮਾਨ ਸਾਹਿਬ ਉਨਾ ਕੁ ਐਲਾਨ ਕਰੋ ਜਿੰਨਾ ਕੁ ਤੁਸੀਂ ਪੂਰਾ ਕਰ ਸਕੋ, ਉਨਾ ਕੁ ਲੋਕਾਂ ਦੇ ਵਿੱਚ ਆਪਣੇ ਬਿਆਨ ਨੂੰ ਲੈ ਕੇ ਆਓ ਜੋ ਪੂਰਾ ਹੋ ਸਕੇ। ਬਿਆਨ ਤਾਂ ਤੁਸੀਂ ਕਰ ਦਿੰਦੇ ਆ ਬਹੁਤ ਬੜੇ ਬੜੇ, ਐਲਾਨ ਤਾਂ ਤੁਸੀਂ ਬਹੁਤ ਬੜੇ ਬੜੇ ਕਰ ਦਿੰਦੇ ਆ, ਬਿਆਨ ਬੜੇ ਬੜੇ ਦੇ ਦਿੰਦੇ ਆ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਉਹ ਚੀਜ਼ ਠੁੱਸ ਹੋ ਜਾਂਦੀ ਹੈ, ਬਿਲਕੁਲ ਆ ਕੇ ਜ਼ੀਰੋ ਦੀ ਜ਼ੀਰੋ ਹੋ ਜਾਂਦੀ ਹੈ। ਐਦਾਂ ਕੀ ਹੁੰਦਾ? ਕਿਉਂਕਿ ਹਵਾ 'ਚ ਤੀਰ ਮਾਰੇ ਜਾਂਦੇ ਆ। ਸੋ ਹੁਣ ਵੀ ਜਿਹੜਾ ਦੋ ਸਵਾ ਦੋ ਸਾਲ ਦਾ ਟਾਈਮ ਕਿਤੇ ਨਾ ਕਿਤੇ ਸਰਕਾਰ ਦੇ ਕੋਲ ਪਿਆ ਹੈ, ਅਗਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ, ਮਾਨ ਸਾਹਿਬ ਦੀ ਸਰਕਾਰ ਨੇ ਆਪਣੀ ਸਾਖ ਬਚਾਉਣੀ ਹੈ, ਆਪਣੀ ਛਵੀ ਬਚਾਉਣੀ ਹੈ, ਤਾਂ ਦੋ ਸਾਲ, ਪੌਣੇ ਦੋ ਸਾਲ, ਸਵਾ ਦੋ ਸਾਲ ਦੇ ਵਿੱਚ ਵਿੱਚ ਕਿਤੇ ਨਾ ਕਿਤੇ ਲੋਕਾਂ ਨੂੰ ਉਹ ਬਣ ਕੇ ਦਿਖਾ ਦਿਓ ਜੋ ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਤੁਹਾਨੂੰ ਲੈ ਕੇ ਆਂਦਾ ਸੀਗਾ। ਲੇਕਿਨ ਅਗਰ ਤੁਸੀਂ ਇਦਾਂ ਹੀ ਚੱਲਦੇ ਰਹੇ ਜੋ ਪਿੱਛੇ ਪੌਣੇ ਤਿੰਨ ਤਿੰਨ ਸਾਲ ਕੱਢ ਦਿੱਤੇ ਆ, ਫਿਰ ਤੁਸੀਂ ਪੰਜਾਬ 'ਚ ਤਾਂ ਛੱਡੋ, ਤੁਸੀਂ ਆਮ ਆਦਮੀ ਪਾਰਟੀ ਕਿਤੇ ਵੀ ਕਾਮਯਾਬ ਨਹੀਂ ਹੋਗੀ। ਦਿੱਲੀ 'ਚ ਵੀ ਕਿਤੇ ਨਾ ਕਿਤੇ ਇਹਨਾਂ ਦਾ ਬੇੜਾ, ਮੈਂ ਸਿੱਧਾ ਕਹੂੰਗਾ, ਗਰਕ ਹੋ ਚੁੱਕਿਆ। ਇਹਨਾਂ ਨੇ ਆ ਕੇ ਪੰਜਾਬ 'ਚ ਵੀ ਬੇੜਾ ਗਰਕ ਕਰ ਦਿੱਤਾ ਜੀ। ਦੂਜੀਆਂ ਸਰਕਾਰਾਂ ਨਾਲੋਂ ਵੱਧ ਕੇ ਇਹ ਕਿਤੇ ਨਾ ਕਿਤੇ ਵੀਆਈਪੀ ਸਿਕਿਉਰਿਟੀ, ਵੀਆਈਪੀ ਕਲਚਰ ਦੀ ਗੱਲ ਕਰਦੇ ਆ ਜਾਂ ਵੀਆਈਪੀ ਖਰਚਿਆਂ ਦੀ ਗੱਲ ਕਰਦੇ ਆ ਜੀ ਇਹ ਲੋਕ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਮਾਨ ਸਰਕਾਰ ਦੇ ਮਾਨ ਸਾਹਿਬ ਨੂੰ ਹਰੇ ਪੈਨ ਮਿਲਣੇ ਬੰਦ ਹੋ ਗਏ, ਜਾਂ ਫਿਰ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਗਿਫਟ ਕਰਨਾ ਪੈਣਾ ਪੈਕਟ ਹਰੇ ਪੈਨ ਦਾ?
ਤਾਂ ਮੇਰੇ ਕੋਲ ਛੇ ਸੱਤ ਪਏ ਆ, ਮਾਨ ਸਾਹਿਬ ਨੂੰ ਮੈਂ ਭੇਜ ਦਿੰਦਾ, ਮੈਨੂੰ ਦੱਸ ਦੇਣ ਕਿੱਥੇ ਕੋਰੀਅਰ ਕਰਨੇ ਆ ਜੇ ਬੰਦ ਹੋ ਗਏ ਜੀ।
ਕਿਉਂਕਿ ਦੇਖੋ ਇਹ ਇਹ ਬੜਾ ਉਹਦੇ ਵਿੱਚ ਆਏ ਸੀ ਵੀ ਜੱਟ ਦਾ ਮੁੰਡਾ ਹਰਾ ਪੈਨ ਚਲਾਏਗਾ, ਚਲੋ ਮੰਨਿਆ, ਉਹ ਚੱਲਿਆ ਕਿੱਥੇ, ਸਾਨੂੰ ਦਿਖਿਆ ਤਾਂ ਨਹੀਂ।
ਬਿਲਕੁਲ ਬਿਲਕੁਲ, ਦੇਖੋ ਤੋਲਿਆ ਨਹੀਂ ਗਿਆ ਬੋਲਣ ਤੋਂ ਪਹਿਲਾਂ, ਬੋਲਣ ਤੋਂ ਪਹਿਲਾਂ ਤੋਲਣਾ ਪੈਂਦਾ ਜੀ, ਉਸ ਚੀਜ਼ ਦੇ ਨਾਪ ਤੋਲ ਕਰਨਾ ਪੈਂਦਾ ਵੀ ਆਹ ਚੀਜ਼ ਮੈਂ ਜ਼ਬਾਨ ਚੋਂ ਕੱਢਣ ਲੱਗਿਆ, ਆਪਣੇ ਮੂੰਹ ਚੋਂ ਕੱਢਣ ਲੱਗਿਆ, ਕਿਆ ਮੈਂ ਉਹ ਕਰ ਸਕਦਾ?
ਜੀ
ਕਹਿ ਦੇਣਾ ਸੌਖਾ ਹੈ। ਬਹੁਤ ਚੀਜ਼ਾਂ ਜਿਹੜੀਆਂ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀਗਾ, ਜਿਵੇਂ ਬੇਅਦਬੀ ਦੇ ਮਾਮਲੇ ਆਏ ਸੀਗੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਤੇ ਨਾ ਕਿਤੇ ਬੇਅਦਬੀ ਹੋਈ ਸੀਗੀ, ਉਹਨਾਂ ਬਾਰੇ ਕਿਹਾ ਗਿਆ ਸੀਗਾ ਚੁਟਕੀ ਮਾਰ ਕੇ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਮੈਂ, ਕੇਜਰੀਵਾਲ ਸਾਹਿਬ ਨੇ ਕਿਹਾ ਤਾਂ ਵੀ ਮੈਂ ਚੌਵੀ ਘੰਟੇ ਦੇ ਵਿੱਚ ਵਿੱਚ ਮੈਂ ਦੋਸ਼ੀਆਂ ਨੂੰ ਅੰਦਰ ਕਰ ਦੂੰਗਾ।
ਜੀ ਜੀ
ਫਿਰ ਕਿਉਂ ਕਿਉਂ ਮਾਫੀ ਮੰਗੀ ਗਈ ਹੈ? ਲਿਖਤੀ ਰੂਪ ਦੇ ਵਿੱਚ ਮਾਫੀ ਮੰਗ ਕੇ ਕਿਤੇ ਨਾ ਕਿਤੇ ਕੇਜਰੀਵਾਲ ਪੰਜਾਬ ਤੋਂ ਭੱਜਿਆ, ਜੇ ਮੈਂ ਤਾਂ ਸਿੱਧਾ ਕਹੂੰਗਾ ਜੀ। ਫਿਰ ਦੂਜੇ ਪਾਸੇ ਮੈਡਮ ਅਨਮੋਲ ਗਗਨਮਾਨ ਕਹਿੰਦੀ ਸੀ, ਕਹਿੰਦੀ ਵੀ ਸਾਡੀ ਸਰਕਾਰ ਬਣਾਓ, ਕਿਤੇ ਨਾ ਕਿਤੇ ਕੈਪਟਨ ਸਰਕਾਰ ਦੀ ਭੰਗ ਕਰੋ, ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਤੇਈ ਚੌਵੀ ਫਸਲਾਂ ਤੇ ਐਮਐਸਪੀ। ਇਹੀ ਮਾਨ ਸਾਹਿਬ ਦੀ ਵੀਡੀਓ ਜਿਹੜੀ ਅੱਜ ਨੈੱਟ ਤੇ ਚੱਲ ਰਹੀ ਹੈ। ਮਾਨ ਸਾਹਿਬ ਨੇ ਵੀ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਸੀਗਾ ਕਿ ਵੀ ਕੈਪਟਨ ਅਮਰਿੰਦਰ ਸਿੰਘ ਗੱਦੀ ਛੱਡਣ, ਸੀਟ ਛੱਡਣ, ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਜਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਤੇਈ ਜਾਂ ਚੌਵੀ ਫਸਲਾਂ ਤੇ ਐਮਐਸਪੀ ਦਵਾਂਗੇ। ਅੱਜ ਐਮਐਸਪੀ ਤੇਈ ਚੌਵੀ ਫਸਲਾਂ ਤੇ ਗੱਲ ਕਰ ਰਹੇ ਆ ਤੁਸੀਂ, ਜਿਹੜੀ ਦੋ ਫਸਲਾਂ ਤੇ ਵੀ ਮਿਲਦੀ ਆ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਰੌਲਾ ਪੈ ਰਿਹਾ। ਤੇਈ ਚੌਵੀ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਜੀ।
ਜੀ, ਉਹੀ ਗੱਲ ਹੈ ਨਾ, ਫਿਰ ਪਤਾ ਕਿ ਮੈਂ ਕਿਉਂਕਿ ਮੈਂ ਤਾਂ ਹਰੇ ਪੈਨਾਂ ਦੀ ਗੱਲ ਕੀਤੀ ਹੈ ਕਿ ਸਾਨੂੰ ਇੱਕ ਕਮੈਂਟ ਵੀ ਆਇਆ ਸੀ ਸਾਡੇ ਲਾਈਵ ਦੇ ਵਿੱਚ, ਤਾਂ ਮੈਂ ਗੱਲ ਕੀਤੀ ਹੈ ਵੀ ਹਰਾ ਪੈਨ ਦੀ ਲੋੜ ਹੈ। ਪਰ ਕਿਤੇ ਨਾ ਕਿਤੇ ਜੇਕਰ ਗੱਲ ਕੀਤੀ ਹੈ ਨਾ, ਜਿਹੜੀ ਬੀਜੇਪੀ ਸਰਕਾਰ ਨੇ ਤੋਹਫਾ ਦਿੱਤਾ, ਦੇਖੋ ਪਹਿਲਾਂ ਮੋਦੀ ਸਰਕਾਰ ਪੰਜਾਬ ਵੱਲ ਦੇਖਦੀ ਨਹੀਂ, ਜੇ ਗੱਲ ਕਰਦੀ ਹੈ ਤਾਂ ਫਿਰ ਉੱਤੇ ਖਰੀ ਉਤਰਦੀ ਵੀ ਹੈ। ਤੇ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਇਹ ਕਿਸਾਨਾਂ ਦਾ ਬੀਮਾ ਯੋਜਨਾ ਹੈ, ਜਿਹੜਾ ਦੇਖੋ ਫਾਇਦਾ ਤਾਂ ਫਾਇਦਾ ਹੁੰਦਾ ਸ਼ਰਮਾ ਜੀ, ਮਿਲੇ ਨਾ ਮਿਲੇ ਉਹ ਗੱਲ ਅਲੱਗ ਹੈ। ਆਪਣੇ ਲੋਕਾਂ ਨੇ ਇੱਕ ਚਾਹੇ ਪੱਲਾ ਝਾੜਿਆ ਕਿਉਂਕਿ ਕਿਸਾਨ ਅੱਜ ਬਾਰਡਰ ਤੇ ਬੈਠੇ ਹੋਏ ਨੇ, ਕਿਸਾਨਾਂ ਦੇ ਲਈ ਕੁਝ ਨਾ ਕੁਝ ਫਾਇਦਾ ਤਾਂ ਕੀਤਾ ਨਾ ਮੋਦੀ ਸਰਕਾਰ ਨੇ, ਸੋਚਿਆ ਤਾਂ ਹੈ ਇੱਕ ਵਾਰ।
ਨਹੀਂ, ਬਿਲਕੁਲ ਬਿਲਕੁਲ ਸੋਚਿਆ, ਲੇਕਿਨ ਉਹ ਇਸ ਟਾਈਮ ਆ ਕੇ ਕਿਉਂ ਸੋਚਿਆ ਜੀ, ਇਹ ਵੀ ਸੋਚਣ ਦੀ ਨਾਲ ਗੱਲ ਹੈ ਜੀ।
ਜੀ ਉਹ ਅਸੀਂ ਅਸੀਂ ਮੰਨਦੇ ਤੁਹਾਡੀ ਤੁਹਾਡੇ ਤਰਕ ਨਾਲ ਸਹਿਮਤ ਹਾਂ ਮੈਂ।
ਹਾਂ, ਵੀ ਕਿਸਾਨਾਂ ਨਾਲ ਕਿਆ ਉਹ ਚੀਜ਼ ਨੂੰ ਉਹਨਾਂ ਦਾ ਧਿਆਨ ਭਟਕਾਇਆ ਜਾ ਰਿਹਾ, ਪੰਜਾਬ ਦੇ ਲੋਕਾਂ ਦਾ ਧਿਆਨ ਭਟਕਾਇਆ ਜਾ ਰਿਹਾ, ਜਾਂ ਜਿਹਨੂੰ ਕਹਿੰਦੇ ਨੇ ਕਿਤੇ ਨਾ ਕਿਤੇ ਲੋਲੀਪੌਪ ਦਿੱਤੀ ਜਾ ਰਹੀ ਹੈ।
ਹਾਂ
ਇਹ ਚੀਜ਼ਾਂ ਸੋਚਣ ਦੀ ਗੱਲ ਹੈ। ਅਸੀਂ ਮੈਂ ਸ਼ੁਰੂ ਦੇ ਵਿੱਚ ਕਿਹਾ ਵੀ ਅਸੀਂ ਸਵਾਗਤ ਕਰਦੇ ਹਾਂ, ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ, ਗਰਾਊਂਡ ਜ਼ੀਰੋ ਤੇ ਆ ਕੇ ਇਸ ਚੀਜ਼ ਨੂੰ ਨੇਪਰੇ ਚਾੜਿਆ ਜਾਵੇ, ਨੇਪਰੇ ਚਾੜਨਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਨਾਲ ਲੱਗਦੀ ਮੋਦੀ ਸਾਹਿਬ ਨੂੰ ਉਹ ਤਿੰਨ ਕਾਲੇ ਕਾਨੂੰਨ ਵੀ ਰੱਦ ਕਰਨੇ ਪੈਣਗੇ ਜਿਨ੍ਹਾਂ ਦੇ ਪਿੱਛੇ ਪੰਜਾਬ ਚਾਰ ਸਾਲ ਤੋਂ ਜੂਝ ਰਿਹਾ ਹੈ। ਪੰਜਾਬ ਹੀ ਇਕੱਲਾ ਦੁਹਾਈ ਪਾ ਰਿਹਾ, ਹਾਲਾਂਕਿ ਪੂਰੇ ਹਿੰਦੁਸਤਾਨ ਦਾ ਜਿਹੜਾ ਮਸਲਾ ਹੈ ਕਿਤੇ ਨਾ ਕਿਤੇ ਮੈਂ ਹਰ ਇੱਕ ਲਾਈਵ ਦੇ ਵਿੱਚ ਬੋਲਦਾ ਹੁੰਦਾ, ਇਕੱਲੇ ਪੰਜਾਬ ਦਾ ਨਹੀਂ, ਲੇਕਿਨ ਪੰਜਾਬ ਦੇ ਵਿੱਚੋਂ ਸ਼ਹਾਦਤਾਂ ਹੋਈਆਂ ਸਾਢੇ ਸੱਤ ਸੌ ਪੌਣੇ ਅੱਠ ਸੌ ਸ਼ਹਾਦਤ ਜਿਹੜੀ ਹੁਣ ਤੱਕ ਦੋ ਵੀਹ ਸੌ ਵੀਹ ਤੋਂ ਲੈ ਕੇ ਹੁਣ ਤੱਕ ਦੀ ਹੋ ਚੁੱਕੀ ਹੈ। ਹੋਰ ਕਿੰਨੀਆਂ ਕੁ ਸ਼ਹਾਦਤਾਂ ਕਰਾਉਣਗੇ? ਅੱਜ ਸਾਡਾ ਬਾਪੂ ਡੱਲੇਵਾਲ ਕਿਤੇ ਨਾ ਕਿਤੇ ਮਰਨ ਵਰਤ ਤੇ ਬੈਠਾ, ਇੰਨੇ ਦਿਨ ਹੋ ਗਏ ਮੋਦੀ ਸਾਹਿਬ ਨੂੰ ਉਹ ਨਹੀਂ ਦਿਖਦਾ। ਠੀਕ ਹੈ, ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ, ਸਵਾਗਤ ਕਰਦੇ ਹਾਂ, ਲੇਕਿਨ ਨਾਲ ਦੀ ਨਾਲ ਕਿਤੇ ਨਾ ਕਿਤੇ ਇਸ ਚੀਜ਼ ਦੀ ਵੀ ਗੌਰ ਕੀਤੀ ਜਾਵੇ ਜੀ।
ਜੀ ਦੇਖੋ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਨਾ, ਪਰ ਜੇਕਰ ਗੱਲ ਕੀਤੀ ਜੇ ਡੱਲੇਵਾਲ ਸਾਹਿਬ ਦਾ, ਅੱਜ ਯਾਨੀ ਕਿ ਉਨਤਾਲੀਵਾਂ ਦਿਨ ਹੈ ਮਰਨ ਵਰਤ ਦਾ, ਤੇ ਤੁਹਾਨੂੰ ਦੱਸ ਦੇਣਾ ਦਰਸ਼ਕਾਂ ਨੂੰ ਵੀ ਕੱਲ ਪੰਜਾਬੀ ਗਾਇਕ ਬੱਬੂ ਮਾਨ ਉੱਥੇ ਗਏ ਸੀ, ਉਹਨਾਂ ਨੇ ਬੜੀ ਵਧੀਆ ਗੱਲਾਂ ਕਹੀਆਂ ਸਰਕਾਰ ਦੇ, ਥੋੜਾ ਉਹਨਾਂ ਨੇ ਬੇਨਤੀ ਵੀ ਕੀਤੀ ਹੈ ਵੀ ਮੰਨ ਜਾਓ। ਹੁਣ ਸਰਕਾਰ ਕਦੋਂ ਮੰਨੇਗੀ ਸ਼ਰਮਾ ਜੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਦੇਖੋ ਅਸੀਂ ਇਹੀ ਚਾਹੁੰਦੇ ਹਾਂ ਵੀ ਦੇਖੋ ਜਿਹੜਾ ਬੀਜੇਪੀ ਨੇ ਕੱਲ ਤੋਹਫਾ ਦਿੱਤਾ ਹੈ ਕਿਸਾਨਾਂ ਨੂੰ ਜਾਂ ਮਾਨ ਸਰਕਾਰ ਨੇ ਦਿੱਤਾ ਹੈ, ਉਹ ਪੂਰਾ ਹੋਵੇ, ਕਿਉਂਕਿ ਜਿਹੜੇ ਕਿਸਾਨ ਹੈ ਤੇ ਆਮ ਲੋਕ ਹੈ ਉਹਨਾਂ ਨੂੰ ਅੱਜ ਸਾਰੇ ਮਿਡਲ ਫੈਮਲੀਆਂ ਨਾਲ ਬਿਲੋਂਗ ਕਰਦੇ ਹੈ, ਚਾਹੇ ਤੁਸੀਂ ਹੋ, ਮੈਂ ਹੈ, ਕੋਈ ਵੀ A to Z ਹੈ, ਤੇ ਸਾਰਿਆਂ ਦਾ ਫਾਇਦਾ ਮਿਲੇ। ਪਰ ਇਹ ਕਦੋਂ ਲਾਗੂ ਹੋਣਗੀਆਂ ਇਹ ਆਉਣਾ ਸਮਾਂ ਦੱਸੇਗਾ। ਪਰ ਸਾਡਾ ਇੱਕ ਮਕਸਦ ਹੁੰਦਾ ਸੀ ਜੋ ਅਪਡੇਟ ਆਈ ਹੈ ਉਹ ਆਪਣੇ ਦਰਸ਼ਕਾਂ ਨੂੰ ਦਿਖਾਉਣਾ। ਤੇ ਸ਼ਰਮਾ ਜੀ, ਤੁਸੀਂ ਸਾਨੂੰ ਆਪਣੇ ਵਿਚਾਰ ਸਾਂਝੇ ਕੀਤੇ, ਸ਼ਰਮਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਬਿਲਕੁਲ ਬਿਲਕੁਲ ਜੀ, ਦੇਖੋ ਮੈਂ ਤਾਂ ਚੈਨਲ ਦੇ ਮਾਧਿਅਮ ਰਾਹੀਂ ਫੇਰ ਮਾਨ ਸਾਹਿਬ ਦੀ ਸਰਕਾਰ ਨੂੰ ਬੇਨਤੀ ਕਰੂੰਗਾ ਵੀ ਤੋਲਣ ਬੋਲਣ ਤੋਂ ਪਹਿਲਾਂ ਤੋਲ ਲਿਆ ਕਰੋ ਜੀ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਉਨੀ ਕੁ ਬਿਆਨਬਾਜ਼ੀ ਕਰਿਆ ਕਰੋ।
ਜ਼ਰੂਰ।
ਜ਼ਿਆਦਾ ਬਿਆਨਬਾਜ਼ੀ ਦੇ ਨਾਲ ਮਾਨ ਸਾਹਿਬ ਦੀ ਵੀ ਛਵੀ ਖਰਾਬ ਹੁੰਦੀ ਹੈ, ਮਾਨ ਸਾਹਿਬ ਦੀ ਸਰਕਾਰ ਦੀ ਵੀ ਛਵੀ ਖਰਾਬ ਹੁੰਦੀ ਹੈ ਜੀ। ਧੰਨਵਾਦ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸਾਡੇ ਸੀਨੀਅਰ ਪੱਤਰਕਾਰ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਤੋਹਫਾ ਦਿੱਤਾ ਗਿਆ ਅਤੇ ਮੋਦੀ ਸਰਕਾਰ ਵੱਲੋਂ ਕਿਸਾਨਾਂ ਨੂੰ, ਪਰ ਇਹ ਕੀ ਇਹ ਅਸਲੀਅਤ ਸਾਹਮਣੇ ਆਏਗੀ, ਇਹ ਤੋਹਫੇ ਮਿਲਣਗੇ ਜਾਂ ਇਹ ਗੱਲਾਂ ਹੀ ਰਹਿ ਜਾਣਗੀਆਂ, ਇਹ ਤਾਂ ਦੋਸਤੋ ਆਉਣ ਵਾਲਾ ਸਮਾਂ ਦੱਸੇਗਾ। ਤੇ ਇਸ ਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗੇ aone punjabi tv ਤੇ। ਉਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ ਤੁਹਾਡਾ ਸਾਰਿਆਂ ਦਾ।